सरकारी एलिमेंट्री स्कूल ब्राह्मण माजरा में आयोजित कार्यक्रम के दौरान विशेष रूप से पहुँचे सुच्चा राम लदर पूर्व मंत्री डॉक्टर हरबंस लाल और भाजपा प्रवक्ता कुलदीप सिंह सिद्धूपुर ने कहा केंद्र सरकार इस संबंध में कोई भी फैसला लेने से पहले आम लोगों की राय लेना चाहती है और इसलिए जागरूकता अभियान शुरू कर रही है जिससे लोगों के इसके पक्ष में आवाज उठा सके और देश को बार बार चुनावों पर होने वाले भारी खर्चे से बचाया जा सके एक देश एक चुनाव से देश को बहुत फायदा होगा देश की आर्थिक स्थिति भी मजबूत होगी क्योंकि चुनाव आयुक्त अलग, अलग अलग राज्यों में अलग अलग तारीखों पर होने वाले चुनावों पर काफी खर्च करते हैं आगे मीडिया से बातचीत करते हुए प्रदेश अध्यक्ष सुचा राम आगे मीडिया से बातचीत करते हुए प्रदेश अध्यक्ष सुपचा राम लदर पूर्व मंत्री डॉक्टर हरबंस लाल भाजपा प्रवक्ता कुलदीप सिंह सिद्धपुर ने क्या कहा सुने साहेब मार्कन की इस रिपोर्ट में आज असी जिला फतेहगढ़ साहब के अपना डॉक्टर हरबंस लाल से कुलदीप सिंह सिद्धपुर जी के नाल ब्राह्मण माजरा एलीमेंट्री स्कूल आए हैं सा मुख्य जोड़ा विषय से ਉਹ ਆਪਣਾ ਟੀਚਰ ਸਹਿਵਾ ਤੇ ਬੱਚਿਆਂ ਨੂੰ ਇਸ ਗੱਲ ਬਾਰੇ ਜਾਗਰੂਕ ਕਰਨਾ ਸੀਗਾ ਕਿ ਵੀ ਆਪਾਂ 1 ਨੇਸ਼ਨ 1 ਇਲੈਕਸ਼ਨ ਦੇ ਵਿਸ਼ੇ ਤੇ ਉਹਨਾਂ ਨਾਲ ਗੱਲ ਕਰੀਏ ਜਾਗਰੂਕ ਕਰੀਏ ਕਿ ਜਿਹੜਾ ਚੋਣਾ ਜਦੋਂ ਹੁੰਨੀਆਂ ਆ ਖਾਸ ਕਰਕੇ ਪੰਜਾਬ ਨੂੰ ਬੜਾ ਬੁਰੀ ਤਰ੍ਹਾਂ ਇਫੈਕਟ ਕਰਦੀਆਂ ਹੈਗੀਆਂ 2 ਸਾਲਾਂ ਬਾ 2.5 ਸਾਲਾਂ ਬਾਦ ਕਦੇ MP ਦੇ ਇਲੈਕਸ਼ਨ ਆ ਜਾਂਦੇ ਆ ਕਦੇ MLA ਦੇ ਅਲਕਸ਼ਾ ਇਲੈਕਸ਼ਨ ਆ ਜਾਂਦੇ ਆ ਤੇ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਹੈਗਾ ਆ ਉਹ ਵੇਸਟ ਹੁੰਦਾ ਹੈਗਾ ਵਿਕਾਸ ਦੇ ਕੰਮ ਰੁਕ ਜਾਂਦੇ ਹੈਗੇ ਆ ਤੇ ਉਹਦੇ ਨਾਲ ਸਾਡਾ ਜਿਹੜਾ ਸਾਰਾ ਤੰਤਰ ਹੈ ਚਾਹੇ ਸਕੂਲਾਂ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਹੋਵੇ ਚਾਹੇ ਜਿਹੜੇ ਕੈਂਡੀਡੇਟਸ ਹੈਗੇ ਆ ਪਾਰਟੀਆਂ ਹੈਗੀਆਂ ਪੋਲਿਟਿਕਲ ਉਹਨਾਂ ਦੇ ਵੱਲੋਂ ਜਿਹੜਾ ਸਰਮਾਇਆ ਹੈਗਾ ਉਹ ਵੇਸਟ ਹੁੰਦਾ ਹੈਗਾ ਆ ਪੂਰੀ ਵੀ ਜਿਹੜੀ ਪੂਰੀ ਫੋਰਸ ਹੈਗੀ ਆ ਭਾਵੇਂ ਪੰਜਾਬ ਪੁਲਿਸ ਹੈ ਭਾਵੇਂ ਪੈਰਾਮਿਲਟਰੀ ਫੋਰਸਸ ਹੈ ਉਹ ਆਪਣਾ ਇੰਗੇਜ ਹੋ ਜੰਨੀਆਂ ਹੈਗੀਆਂ ਤੇ ਉਹ ਆਪਣਾ ਵੀ ਆਪਣਾ ਆਪਣਾ ਸਾਰਾ ਕੰਮ ਜਿਹੜਾ ਛੱਡ ਕੇ ਇੱਕ ਸੂਬੇ ਤੋਂ ਦੂਜੇ ਸੂਬੇ ਦੇ ਵਿੱਚ ਉਹ ਆਪਣਾ ਜਦੋਂ ਜਾਂਦੇ ਆ ਤਾਂ ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਹੈਗਾ ਤੇ ਉਹਨਾਂ ਦਾ ਮਤਲਬ ਹਰ ਰਿਸੋਰਸ ਜਿਹੜਾ ਹੈਗਾ ਇਫੈਕਟ ਹੁੰਦਾ ਹੈਗਾ ਭਾਰਤ ਵਰਸ਼ ਦੇ ਵਿੱਚ 1951-52 ਦੇ ਵਿੱਚ ਪਹਿਲੇ ਇਲੈਕਸ਼ਨ ਹੋਏ ਸੀਗੇ ਔਰ 1967 ਤੱਕ एमपी ਤੇ ਐਮਐਲਏ ਦੇ ਇਲੈਕਸ਼ਨ ਇੱਕੋ ਵੇਲੇ ਹੁੰਦੇ ਰਹੇ ਲੇਕਿਨ ਉਸ ਤੋਂ ਬਾਅਦ ਸਰਕਾਰਾਂ ਭੰਗ ਹੁੰਦੀਆਂ ਗਈਆਂ ਔਰ ਅੱਜ ਤਕਰੀਬਨ ਤਕਰੀਬਨ 4-5 ਚਾਰਕ ਸਟੇਟਾਂ ਨੂੰ ਛੱਡ ਕੇ ਸਾਰੀਆਂ ਸਟੇਟਾਂ ਦਾ ਅਲੱਗ-ਅਲੱਗ ਸਮਾਂ ਹਰੇਕ ਸਾਲ ਹੀ ਇਲੈਕਸ਼ਨ ਤੇ ਇਲੈਕਸ਼ਨ ਇਲੈਕਸ਼ਨ ਤੇ ਇਲੈਕਸ਼ਨ ਰਿਪੀਟ ਹੋ ਰਿਹਾ ਸੋ ਇਸ ਕਰਕੇ ਭਾਰਤ ਸਰਕਾਰ ਨੇ ਇਹ ਇੱਕ ਤਸਵੀਜ਼ ਪੇਸ਼ ਕੀਤੀ ਹੈ ਕਿ ਵੀ ਲੋਕਾਂ ਦੇ ਵਿੱਚ ਜਾ ਕੇ ਇਸ ਮੁੱਦੇ ਦੇ ਤੇ ਬਹਿਸ ਹੋਵੇ ਇਸ ਮੁੱਦੇ ਤੇ ਵਿਚਾਰ ਵਟਾਂਦਰਾ ਹੋਵੇ ਕਿ ਕੀ ਭਾਰਤ ਵਰਸ਼ ਵਿੱਚ ਇੱਕ ਚੋਣ ਹੋਣੀ ਚਾਹੀਦੀ ਆ ਜਾਂ ਜੋ ਸਿਸਟਮ ਚੱਲ ਰਿਹਾ ਉਸੇ ਤਰ੍ਹਾਂ ਚੱਲਦਾ ਰਹਿਣਾ ਚਾਹੀਦਾ ਸੋ ਅਸੀਂ ਉਸ ਗੱਲ ਦੇ ਉੱਤੇ ਆਪਣਾ ਇੱਕ ਵਿਚਾਰ ਵਟਾਂਦਰਾ ਕਰਨ ਲਈ ਆਏ ਆਂ ਔਰ ਪੰਜਾਬ ਦੇ ਵਿੱਚ ਹਰ ਵਰਗ ਦੇ ਵਿੱਚ ਇਹ ਮੈਸੇਜ ਜਿਹੜਾ ਆ ਵਨ ਨੇਸ਼ਨ ਵਨ ਇਲੈਕਸ਼ਨ ਦਾ ਹਰ ਘਰ ਘਰ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਆਂ ਕਿ ਹਰ ਜਿਹੜੀ ਗ੍ਰਹਿਣੀ ਆ ਉਹ ਗੱਲ ਕਰੇ ਹਰ ਆਮ ਆ ਹਰ ਇੱਕ ਇਨਸਾਨ ਗੱਲ ਕਰੇ ਵਕੀਲ ਗੱਲ ਕਰਨ ਐਨ ਜੀਓਜ਼ ਗੱਲ ਕਰਨ ਔਰ ਸਰਪੰਚ ਪੰਚ ਉਹ ਗੱਲ ਕਰਨ ਜਿਲ੍ਹਾ ਪ੍ਰੇਸ਼ਾਇਦ ਐਮ ਐਲ ਏ ਸਹਿਵਾਨ ਐਡਵੋਕੇਟਸ ਡਾਕਟਰ ਕਹਿੰਦੇ ਭਾਵੇਂ ਕਿ ਹਰ ਵਿਅਕਤੀ ਇਸ ਗੱਲ ਇਸ ਬਾਰੇ ਗੱਲ ਕਰੇ ਕਿ ਸਾਨੂੰ ਵਾਰ-ਵਾਰ ਇਲੈਕਸ਼ਨ ਨਹੀਂ ਚਾਹੀਦੇ ਸਾਨੂੰ ਇੱਕੋ ਇਲੈਕਸ਼ਨ ਚਾਹੀਦਾ ਇਲੈਕਸ਼ਨ ਜ਼ਰੂਰੀ ਹੈ ਲੇਕਿਨ ਵਾਰ-ਵਾਰ ਨਹੀਂ ਚਾਹੀਦੇ ਇਸ ਕਰਕੇ ਜਿਹੜਾ ਪੰਜਾਬ ਭਾਰਤ ਵਰਸ਼ ਦਾ ਪੂਰਾ ਜਿਹੜਾ ਖਰਚਾ ਆ 1.5 ਕਰੋੜ ਸੀਗਾ ਪਹਿਲੇ ਆਪਣਾ 1952-52 ਦੇ ਇਲੈਕਸ਼ਨਾਂ ਉਹ ਪਿਛਲੇ 1924 ਦੇ ਇਲੈਕਸ਼ਨਾਂ ਵਿੱਚ ਵੱਧ ਕੇ 1.36 ਲੱਖ 36 ਹਜ਼ਾਰ ਕਰੋੜ ਵਧ ਗਿਆ ਤੇ ਜੇ ਐਮਐਲਏ ਦੇ ਇਲੈਕਸ਼ਨ ਆਪਾਂ ਕਈ ਅਲੱਗ-ਅਲੱਗ ਕਹੀਏ ਤਾਂ ਇਹ ਟੋਟਲ ਜਿਹੜਾ ਹੈਗਾ ਖਰਚਾ ਆ 4 ਲੱਖ ਕਰੋੜ ਤੋਂ ਵੀ ਉੱਪਰ ਹੈਗਾ ਸੋ ਇਸ ਕਰਕੇ ਬਹੁਤ ਸਾਰਾ ਭਾਰਤ ਦਾ ਸਰਮਾਇਆ ਵੇਸਟ ਹੁੰਦਾ ਸਮਾਂ ਵੇਸਟ ਹੁੰਦਾ ਊਰਜੀ ਵੇਸਟ ਹੁੰਦੀ ਆ ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਤੇ ਥੱਲ ਪਾਉਣ ਵਾਸਤੇ ਲੇਕਿਨ ਜਿਹੜਾ ਵੀ ਆਪਣਾ ਕਾਨੂੰਨ ਲਿਆਂਦਾ ਜਾਵੇ ਉਹ ਕਾਨੂੰਨ ਲੋਕਾਂ ਦੀ ਸਹਿਮਤੀ ਵਾਲਾ ਹੋਵੇ ਕਿਉਂਕਿ ਡੈਮੋਕ੍ਰੇਸੀ ਆ ਲੋਕਤੰਤਰ ਹੈ ਸੋ ਮੈਂ ਤੇ ਤੁਹਾਡੇ মিডিਆ ਰਾਹੀਂ ਵੀ ਬੇਨਤੀ ਕਰਾਂਗਾ ਕਿ ਤੁਸੀਂ ਮੀਡੀਆ ਦੇ ਵਿੱਚ ਵੀ ਇਸ ਗੱਲ ਦੇ ਉੱਤੇ ਚਰਚਾ ਕਰੋ ਕਿ ਕੀ ਸਾਡੇ ਦੇਸ਼ ਨੂੰ ਇੱਕ ਇਲੈਕਸ਼ਨ ਚਾਹੀਦਾ ਜਾਂ ਬਹੁਤ ਸਾਰੇ ਇਲੈਕਸ਼ਨ ਚਾਹੀਦੇ ਹੈਗੇ ਬਹੁਤ ਬਹੁਤ ਧੰਨਵਾਦ ਜੈ ਹਿੰਦ ਸਾਡੇ ਸਰਕਾਰ ਜੋ ਸੁਤਾਰਾਮ ਲਿੱਦੜ ਜੀ ਜਿਹੜੇ ਕਿ ਕੇਂਦਰ ਤੋਂ ਪ੍ਰੋਗਰਾਮ ਲੈ ਕੇ ਆਏ ਹਨ 1 ਨੇਸ਼ਨ 1 ਇਲੈਕਸ਼ਨ ਦਾ ਪ੍ਰੋਗਰਾਮ ਦਾ ਉਹਦੇ ਬਾਰੇ ਵੀ ਵਿਚਾਰ ਵਟਾਂਦਰਾ ਇੱਥੇ ਹੋਇਆ ਸੰਗਤ ਦੇ ਨਾਲ ਕਿਉਂਕਿ 1 ਨੇਸ਼ਨ 1 ਇਲੈਕਸ਼ਨ ਹੀ ਸਾਡੇ ਦੇਸ਼ ਦੀ ਖੁਸ਼ਹਾਲੀ ਦੇ ਬਿਹਤਰੀ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਮੈਂ ਸਾਰੇ ਬੱਚਿਆਂ ਨੂੰ ਟੀਚਰ ਨੂੰ ਉਹਨਾਂ ਦੇ ਸਕੂਲ ਦੇ ਸਾਰੇ ਟੀਚਰਾਂ ਨੂੰ ਪ੍ਰਿੰਸੀਪਲ ਨੂੰ ਅੱਜ ਸੁਨਾਗਵਾਂ ਦੀਆਂ ਬਹੁਤ ਬਹੁਤ ਮੁਬਾਰਕਾਂ ਬਖਸ਼ਣਾ ਹੈ ਉਹਨਾਂ ਨੂੰ ਜਾਗਰੂਕ ਕੀਤਾ ਕਿ ਦੇਸ਼ ਦੇ ਵਿੱਚ ਇੱਕੋ ਇਲੈਕਸ਼ਨ ਹੋਣੀ ਚਾਹੀਦੀ ਹੈ ਵਨ ਟਾਈਮ ਇਲੈਕਸ਼ਨ ਹੋਣੀ ਚਾਹੀਦੀ ਹੈ ਜਿਹੜਾ ਕਿ ਉਹਨਾਂ ਨੇ ਸਮਰਥਨ ਵੀ ਕੀਤਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਜਾਗਰੂਕਤਾ ਦੇ ਨਾਲ ਇਹਨਾਂ ਨੂੰ ਕਰਾਂਗੇ ਔਰ ਸਾਡੇ ਸੀਨੀਅਰ ਜਿਹੜੇ ਅਧਿਕਾਰੀ ਨੇ ਸਾਬਕਾ ਆਈਐਸ ਟਟੈਟ 3 ਐਸਰ ਲੱਧਨ ਜੀ ਇਹ ਵੀ ਲਗ ਲਗ ਪੰਜਾਬ ਦੇ ਅਲਗ ਅਲਗ ਹਿੱਸਿਆਂ ਜਾ ਕੇ ਪ੍ਰੋਗਰਾਮ ਕਰ ਰਹੇ ਹਾਂ ਅਸੀਂ ਭਾਰਤੀ ਜਨਤਾ ਪਾਰਟੀ ਦੇ ਦਿਸ਼ਾ ਨਿਰਦੇਸ਼ ਸੈਂਟਰ ਗਵਰਨਮੈਂਟ ਦੇ ਦਿਸ਼ਾ ਨਿਰਦੇਸ਼ਾਂ ਨੂੰ ਆਧਾਰ ਵਨ ਇਲੈਕਸ਼ਨ ਵਨ ਜਿਹੜਾ ਵਨ ਟਾਈਮ ਇਲੈਕਸ਼ਨ ਆ ਉਹਦੀ ਪੂਰੀ ਹਮਾਇਤ ਕਰਦੇ ਹਾਂ ਔਰ ਤਗੜੇ ਹੋ ਕੇ ਅਸੀਂ ਇਹਨਾਂ ਦਾ ਪ੍ਰਚਾਰ ਕਰਾਂਗੇ ਔਰ ਦੇਸ਼ ਨੂੰ ਇੱਕਜੁੱਟਤਾ ਦੇ ਨਾਲ ਤੋਰਦਾ ਕੰਮ ਕਰਾਂਗੇ ਬਹੁਤ ਧੰਨ